ਇੱਕ ਵਾਰੀ ਹੋਰ ਇਹੋ ਜਿਹੀ ਗੱਲ ਮੈਨੂੰ ਇੱਕ ਵਾਰੀ ਹੋਰ ਦੱਸਿਆ ਕਰੋ।
ਵੱਧ ਤੋਂ ਵੱਧ ਬਾਈ ਦੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬਰ ਕਰੋ।
Thank you so much ਯਾਰ। ਵਾਹ ਵੀ ਵਾਹ, ਬਿਊਟੀਫੁਲ। ਇੱਕ ਵਾਰੀ ਤੁਹਾਨੂੰ ਹੋਰ ਮੇਰੇ ਨੂੰ ਵਧਾਈਆਂ ਵਿਆਹ ਦੇ ਦੂਜੇ ਦਿਨ ਦੀਆਂ। ਬੜਾ ਚਿਕਨਾ ਬਣਿਆ ਫਿਰਦਾ ਅੱਜ। ਇੱਧਰ ਵੀ ਆਈ ਹੈ ਕੰਮ, ਚਿਕਨੇ ਚਿਕਨੇ ਫਿਰਦੇ ਅੱਜ ਤਾਂ। ਵਾਟਰ ਮੋਟਰ ਕੱਢੇ ਜਾ ਰਹੇ ਆ ਬਾਈ, ਤਿਆਰੀਆਂ ਹੋ ਚੁੱਕੀਆਂ, ਮਾਮੇ ਵਰਗੇ ਆ ਗਏ। ਕਿੰਨਾ ਟਾਈਮ ਲੱਗੂ ਹੋਰ? ਲੜੀਆਂ ਲੱਗ ਗਈਆਂ, ਡੈਕੋਰੇਸ਼ਨ ਹੋ ਗਈ ਹੈ। ਲਓ ਜੀ, ਫੁੱਲ ਫੁੱਲ ਪੂਰੇ ਘੈਂਟ ਸਜਾ ਰਹੇ ਬੰਦੇ। ਬਹੁਤ ਸੋਹਣਾ ਟੈਂਟ ਲੱਗੀ ਜਾਂਦਾ ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਮੌਸਮ ਵੀ ਸੋਹਣਾ ਹੋ ਗਿਆ, ਗਰਮੀ ਵੀ ਘਟੀ ਹੈ ਤੇ ਮੌਸਮ ਖਰਾਬ ਵੀ ਨਹੀਂ ਆਪਾਂ ਕਹਿ ਸਕਦੇ, ਵਧੀਆ ਹੋ ਗਿਆ।
ਅਸੀਂ ਉਦੋਂ ਗਾਹਾਂ ਵਗ ਗਏ ਜੀ, ਆਪਾਂ ਅਮਲੋਹ ਸ਼ਹਿਰ ਟੱਪ ਗਏ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖੂਬਸੂਰਤ ਵੀਡੀਓ 'ਚ। ਤੇ ਅੱਜ ਹੈਗਾ ਜੀ ਅਨਮੋਲ ਸਿੰਘ ਮਾਨ ਸਾਹਿਬ ਦੇ ਵਿਆਹ ਦਾ ਦੂਜਾ ਦਿਨ। ਮੈਂ ਤੇ ਅਮਨ ਕੁਛ ਨਹੀਂ ਕਰ ਰਹੇ, ਅਸੀਂ ਵਿਹਲੇ ਆ ਜਮਾਂ। ਤੇ ਛੋਟੀ ਕਾਰ ਤੇ ਗੇੜੀਆਂ ਲਾਈਆਂ ਜਾ ਰਹੀਆਂ ਮਾਨ ਸਾਹਿਬ ਦੀ ਤੇ ਵੱਡੀ ਕਾਰ ਵੀ ਜਲਦੀ ਰਿਵੀਲ ਕਰਾਂਗੇ। ਬਹੁਤ ਵੱਡੀ ਕਾਰ ਕਹਿਣੀ ਅਮਨ, ਜਿਸ ਦੇ ਉੱਤੇ ਗਾਣੇ ਬਣੇ ਆ ਉਹੋ ਜਿਹੀ ਕਾਰ ਤੇ।
ਹੂੰ, ਸਹੀ। ਹਾਂ।
ਤੇ ਮਾਨ ਸਾਹਿਬ ਨੂੰ ਬਹੁਤ ਸਾਰੀਆਂ ਵਧਾਈਆਂ। ਬਾਕੀ ਬਰਾਤ ਵਾਲੇ ਦਿਨ ਪਤਾ ਲੱਗ ਹੀ ਜਾਊ ਕੀ ਕੁਛ ਹੋ ਰਿਹਾ, ਕਣੀ ਵੀ ਯਾਦਵ ਸਾਹਿਬ।
ਹਾਂਜੀ ਹਾਂਜੀ।
ਤੇ ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਅਨਮੋਲ ਸਿੰਘ ਮਾਨ ਸਾਹਿਬ ਦੇ ਘਰੇ ਤੇ ਉਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਕੱਲ ਨੂੰ ਹੈਗੀ ਹੈ ਜੀ ਮਾਨ ਸਾਹਿਬ ਦੀ ਜਾਗੋ।
ਤੈਨੂੰ ਸਪੈਸ਼ਲੀ ਬੁਲਾਇਆ ਗਾ, ਮਾਨ ਸਾਹਿਬ ਨੇ ਯਾਦ ਕੀਤਾ।
ਹੋਰ ਮੈਂ ਘਰੇ ਰੈਸਟ ਫਰਮਾ ਰਿਹਾ ਸੀ ਤੇ ਮੈਨੂੰ ਸਪੈਸ਼ਲ ਬੰਦਾ ਭੇਜਿਆ ਅਮਨ ਜਾਦਵ ਜੀ ਨੂੰ ਵੀ ਚੜਾ ਕੇ ਲਿਆਓ। ਤੇ ਤੁਹਾਨੂੰ ਪਤਾ ਫਿਰ ਮਾਨ ਸਾਹਿਬ ਜਦੋਂ ਬੁਲਾਉਣ ਫਿਰ ਹੀ ਬੁਲਾਉਂਦੇ ਹੁੰਦੇ ਆ, ਚੱਕ ਹੀ ਲੈਂਦੇ ਸਿੱਧਾ।
ਤੇ ਚੱਕ ਲਿਆ ਹੋਊਗਾ। ਹਾਂਜੀ।
ਹਾਂ, ਤੇ ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਮਾਨ ਸਾਹਿਬ ਦੇ ਘਰੇ, ਕਰਦੇ ਹਾਂ ਗੱਲਾਂ ਬਾਤਾਂ। ਤੇ ਟੈਂਟ ਟੁੰਟ ਵੀ ਕਾਫੀ ਲੱਗ ਚੁੱਕਿਆ ਹੈ। ਵਾਹ ਜੀ ਵਾਹ,
ਬਹੁਤ ਯਾਰ, ਬਹੁਤ ਸੋਹਣਾ ਲੱਗੀ ਜਾਂਦਾ।
ਬਹੁਤ ਸੋਹਣਾ ਟੈਂਟ ਲੱਗੀ ਜਾਂਦਾ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਮੌਸਮ ਵੀ ਸੋਹਣਾ ਹੋ ਗਿਆ, ਗਰਮੀ ਵੀ ਘਟੀ ਹੈ ਤੇ ਮੌਸਮ ਖਰਾਬ ਵੀ ਨਹੀਂ ਆਪਾਂ ਕਹਿ ਸਕਦੇ, ਵਧੀਆ ਹੋ ਗਿਆ। ਇਹ ਤੋਂ ਬਾਅਦ ਮੀਂਹ ਦਾ ਕੰਮ ਹੈ ਜਿਹੜਾ ਉਹ ਹੈ ਨਹੀਂਗਾ। ਵਾਹ ਜੀ ਵਾਹ, ਪਹੁੰਚ ਗਏ ਜੀ। ਚਲੋ ਇੱਕ ਝਲਕੀ ਤੁਹਾਨੂੰ ਆਪਾਂ ਟੈਂਟ ਤੇ ਮਰਾ ਦਿੰਦੇ ਹਾਂ ਪਹਿਲਾਂ। ਬਹੁਤ ਹੀ ਜ਼ਿਆਦਾ ਖੂਬਸੂਰਤ। ਥੋੜ੍ਹੀ ਜਿਹੀ ਧੁੱਪ ਪੈਂਦੀ ਹੈ, ਕੋਈ ਗੱਲ ਨਹੀਂ, ਐਡਜਸਟ ਕਰਿਓ।
ਤੇ ਬਾਕੀ ਕੋਈ ਨਹੀਂ, ਸਮੇਂ-ਸਮੇਂ ਦੇ ਹਿਸਾਬ ਨਾਲ ਅਸੀਂ ਵੀਡੀਓ ਬਣਾਉਂਦੇ ਰਵਾਂਗੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸਾਰਾ ਵਿਆਹ ਜਿਹੜਾ ਇਹ ਲਾਈਵ ਕਰਿਆ ਜਾ ਰਿਹਾ ਅੱਜੂ ਮਾਨ ਹੋਣਾ ਕਣੀਓ। Thank you so much ਬਾਈ ਜੀ।
ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ।
ਹਾਂਜੀ, ਇੱਕ ਵਾਰੀ ਹੋਰ ਇਹੋ ਜਿਹੀ ਗੱਲ ਮੈਨੂੰ ਇੱਕ ਵਾਰੀ ਹੋਰ ਦੱਸਿਆ ਕਰੋ।
ਵੱਧ ਤੋਂ ਵੱਧ ਬਾਈ ਦੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬਰ ਕਰੋ।
Thank you so much ਯਾਰ, ਬਹੁਤ ਬਹੁਤ ਧੰਨਵਾਦ। ਇਹ ਅਹਿਸਾਨ ਮੈਂ ਸਾਰੀ ਜ਼ਿੰਦਗੀ ਯਾਦ ਰੱਖੂੰਗਾ ਤੇਰਾ। ਆ ਗਏ ਜੀ, ਆ ਗਏ। ਚਲੋ ਜੀ, ਹੁਣ ਚੱਲਦੇ ਆਂ ਮਾਨ ਸਾਹਿਬ ਕੋਲੇ। ਚਲੋ, ਹੈ ਨਹੀਂ ਮਾਨ ਸਾਹਿਬ, ਏਸੀ ਲੱਗੀ ਜਾਂਦਾ। ਅੱਛਾ, ਏਸੀ ਉਸੀ ਲੱਗ ਰਹੇ ਨੇ। ਸਿੱਧਾ ਛਾਪਾ ਮਾਰਾ ਜਾ ਰਿਹਾ ਜੀ ਬੈਡਰੂਮ 'ਚ। ਹੋਰ ਗੱਲਾਂ ਦੀਆਂ ਗੱਲਾਂ ਹੀ ਤਾਂ ਇਹੋ ਜਿਹਾ ਕੁਝ ਹੁੰਦਾ ਨਾ ਘਰੇ, ਤੁਹਾਨੂੰ ਪਤਾ ਵੀ ਖਲਾਰਾ ਬਹੁਤ ਪੈ ਜਾਂਦਾ। ਚਲੋ ਕੋਈ ਗੱਲ ਨਹੀਂ। ਕੀ ਹਾਲ ਹੈ ਜੀ? ਹੈਪੀ ਜੀ, ਤਕੜੇ ਹੋ? ਮਿਲ ਲਏ ਸੀ ਗੋਪੀ ਨੂੰ ਤਾਂ। ਮਾਨ ਸਾਹਿਬ, ਕੀ ਹਾਲ ਹੈ? ਇੱਕ ਵਾਰੀ ਤੁਹਾਨੂੰ ਹੋਰ ਮੇਰੇ ਦੀਆਂ ਵਧਾਈਆਂ ਵਿਆਹ ਦੇ ਦੂਜੇ ਦਿਨ ਦੀਆਂ।
ਬਹੁਤ ਬਹੁਤ ਵਧਾਈਆਂ ਜੀ, ਬੈਠੋ ਜੀ।
ਆ ਗਏ ਜੀ, ਆ ਗਏ। ਹੋਰ ਸੁਣਾਓ, ਠੀਕ ਹੋ? ਚਲੋ ਜੀ, ਏਸੀ ਚਲਾ ਦਿਓ ਜਲਦੀ, ਗਰਮੀ ਆ ਗਈ ਹੈ। ਵਾਟਰ ਮੋਟਰ ਕੱਢੇ ਜਾ ਰਹੇ ਬਾਈ, ਤਿਆਰੀਆਂ ਹੋ ਚੁੱਕੀਆਂ, ਮਾਮੇ ਵਰਗੇ ਆ ਗਏ। Very good. ਵਾਹ ਬਈ ਵਾਹ। ਕਿੰਨਾ ਟਾਈਮ ਲੱਗੂ ਹੋਰ? ਘੰਟਾ ਨਿਬੇੜ ਦੋਗੇ? Very good. Doctor ਸਾਹਿਬ, ਕੀ ਹਾਲ ਹੈ ਜੀ? ਤਕੜੇ ਹੋ? ਲਓ ਜੀ, ਫੁੱਲ ਫੁੱਲ ਪੂਰੇ ਘੈਂਟ ਸਜਾ ਰਹੇ ਬੰਦੇ। ਅਸਲ ਡੈਕੋਰੇਸ਼ਨ ਨਾਲ ਹੀ ਗੱਲ ਬਣਦੀ ਹੈ ਕਹਣੀ ਦੋਸਤਾ। ਹੋਰ ਚਾਚਾ ਠੀਕ ਹੈ? ਵਾਹ ਵੀ ਵਾਹ, ਬਿਊਟੀਫੁਲ, ਬਹੁਤ ਸੋਹਣਾ ਬਣ ਗਿਆ। ਬਾਕੀ ਮਹਿੰਦਰ ਹਲਵਾਈ ਜੀ ਪਹੁੰਚ ਚੁੱਕੇ ਨੇ। ਕਿਹੜਾ ਜੀ?
ਉਹਨਾਂ ਨੂੰ ਚਾਹੀਦਾ ਹੈ।
ਕਿਹਨਾਂ ਨੂੰ? ਡੇਗੇ ਵਾਲਿਆਂ ਨੂੰ?
ਹਾਂ।
ਇਕੱਠਾ ਕਰਦੇ ਸਮਾਨ ਮੰਗਦੇ ਹੋ? ਮਾਰਦੇ ਆ ਗੇੜਾ ਜੀ ਹੁਣ ਮਹਿੰਦਰ ਹਲਵਾਈ ਕੋਲੇ। ਸਟਾਲਾਂ ਸਟੂਲਾਂ ਮਹਿੰਦਰ ਦੀਆਂ ਆ ਚੁੱਕੀਆਂ ਨੇ। ਇਧਰ ਵੀ ਕੰਮ ਚੰਮ ਚੱਲ ਰਿਹਾ ਪੂਰਾ ਤਕੜਾ ਜੋਰਾ ਸ਼ੋਰਾਂ ਦੇ। ਵਾਹ ਵੀ ਵਾਹ। ਹੋਰ ਮਹਿੰਦਰ ਜੀ, ਕੀ ਹਾਲ ਨੇ? ਮਹਿੰਦਰ ਜੀ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਠੀਕ ਹੈ?
ਵਧੀਆ।
ਬੜਾ ਚਿਕਨਾ ਬਣਿਆ ਫਿਰਦਾ ਅੱਜ।
ਕੈਮ ਕੈਮ ਹਾਂ।
ਇੱਧਰ ਵੀ ਆਈ ਹੈ ਕੰਮ, ਚਿਕਨੇ ਚਿਕਨੇ ਫਿਰਦੇ ਅੱਜ ਤਾਂ।
ਲਓ ਜੀ, ਲੜੀਆਂ ਲੱਗ ਗਈਆਂ, ਡੈਕੋਰੇਸ਼ਨ ਹੋ ਗਈ ਹੈ, ਬਾਕੀ ਕੰਮ ਚੱਲੀ ਜਾਂਦਾ ਹਜੇ, ਲੱਗੇ ਪਏ ਮੁੰਡੇ ਸਾਡੇ। ਹੋਰ ਸੁਣਾਓ ਜੀ, ਕੀ ਹਾਲ ਹੈ? ਤਕੜੇ ਹੋ? ਵਧੀਆ।
ਵਧੀਆ ਵਧੀਆ।
ਤੇ ਮਾੜਾ ਦੱਸ ਦਿਓ ਵੀ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਇੱਕ ਤਾਂ।
ਲਿਖੋ ਜੀ।
ਲਿਖਣਾ ਨਹੀਂ, ਵੀਡੀਓ ਦੱਸ ਦਿਓ।
9999 42836।
ਹਾਂਜੀ। ਤੇ ਤੁਸੀਂ ਕੀ ਕੁਛ ਕਰਦੇ ਹੋ ਜੀ ਮੇਨ?
ਫਲਾਵਰ ਦਾ ਕੰਮ ਕਰਦੇ ਹਾਂ ਜੀ।
ਸਾਰਾ ਡੈਕੋਰੇਸ਼ਨ ਦਾ?
ਸਾਰੀ ਡੈਕੋਰੇਸ਼ਨ ਦਾ।
ਜਿਹੜਾ ਆਪਣੇ ਕੋਠੀ ਤੋਂ ਕਰੀਏ, ਬਾਈ ਵਰਗ ਨੇ ਕਰੀ ਸਾਰੀ ਡੈਕੋਰੇਸ਼ਨ। ਤੇ ਬਾਈ ਵਰਗ ਨੂੰ ਸੇਵਾ ਦਾ ਮੌਕਾ ਦਿਓ, ਥੋੜਾ ਸੰਗ ਦਾ ਕੈਮਰੇ ਤੋਂ ਨਾ।
ਆਪਦੀ ਹੈ ਜੀ। ਕੋਈ ਨਹੀਂ, ਕੋਈ ਨਹੀਂ।
ਉਦੋਂ ਗਾਹਾਂ ਬਾਗੇ ਜੀ ਆਪਾਂ ਮਲੋਹ ਸ਼ਹਿਰ ਟੱਪ ਗਏ, ਮਿੱਲ ਨਹੀਂ ਆ ਗਿਆ?
ਹਾਂ।
ਮਿੱਲ ਤੋਂ ਥੋੜਾ ਜਿਹਾ ਪਿਛਾਂ ਆ ਕੇ।